ਤੇਰੇ ਨਾਲ ਫੀਲਿੰਗ ਲਾਇਲ ਬਿੱਲੋ, ਜਿੰਦਾ ਪਿਆਰ ਪੈਲੀ ਨੂੰ। ਸਿੱਪੀ ਜਜ਼ਬਾਤੀ ਅੰਤ ਕਰ ਦੇਲਾ ਬਸ ਇਹਨਾਂ ਗੱਲਾਂ ਤੋਂ। ਕਿੱਤਾ ਮੁੱਢ ਤੋਂ ਕਿਸਾਨੀ। ਹਾਂਜੀ, ਦੱਸੋ। ਭੰਗੜਾ ਪਾਈਏ ਆਪਾਂ ਕਿ ਫੋਟੋ ਕਰਨੀ ਪਹਿਲਾਂ? ਬਾਂਸਲ ਫੋਟੋ ਕਰਾ ਯਾਰ। ਟਰੂ ਸੋਲਸ, ਪਿਆਰੇ ਜਵਾਕ। ਨਹੀਂ ਤਾਂ ਕਈ ਵਾਰੀ ਸਾਡੇ ਦਾ ਤਾਂ ਅਸਤਰ ਹੈ ਪਤੰਦਰ। ਆ ਜਾ। Thank you, so nice. ਆਓ ਕਿੱਤਾ ਮੁੱਢ ਤੋਂ ਕਿਸਾਨੀ, ਚੜ੍ਹੀ ਵੱਟਾਂ ਤੇ ਜਵਾਨੀ। ਉਹ ਭਾਊ, ਕਿਉਂ ਲੜੀ ਜਾਂਦਾ ਪਤੰਦਰਾ? ਮੂਹਰੇ ਆ ਜਾ ਇੱਧਰ, ਭੰਗੜਾ ਪਾ ਕੇ ਐਨਰਜੀ ਕੱਢ ਲੈ ਜਿਹੜੀ ਕੱਢਣੀ ਹੈ। ਆ ਜਾ ਪੁੱਤ, ਆ ਜਾ। ਕਿੱਤਾ ਮੁੱਢ ਤੋਂ ਕਿਸਾਨੀ, ਚੜ੍ਹੀ ਵੱਟਾਂ ਤੇ ਜਵਾਨੀ, ਸਿੱਧਾ ਹੀ ਹਿੱਕ ਤੇ ਦਿੱਲੀ ਦੇ ਚੜ੍ਹ ਕੇ ਨੀ। ਉਹ ਸਾਡੇ ਨਾਲ ਖੜਦੇ ਆਇਓ ਬੱਲੀਏ ਨੀ, ਜਿਹੜੇ ਖੜ ਗਏ ਤਾਂ ਕਹਿੰਦੇ ਖੜ ਗਏ ਨੀ।